ਬਾਬਾ ਬੁੱਢਾ ਸਾਹਿਬ ਜੀ ਨੇ ਆਖਰੀ ਉਪਦੇਸ਼ ਕੀ ਦਿੱਤਾ ਸੀ? ਬੜੀ ਪਿਆਰੀ ਵੀਡੀਓ ਹੈ, ਪੂਰੀ ਤੁਸੀਂ ਸੁਣਨੀ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਮਣੇ ਬੈਠੇ ਨੇ, ਬਾਬਾ ਬੁੱਢਾ ਸਾਹਿਬ ਜੀ ਦੇ ਆਖਰੀ ਸਵਾਸ ਦੇਣੇ ਨੇ ਬਾਬਾ ਬੁੱਢਾ ਸਾਹਿਬ ਜੀ ਨੇ, ਸਰੀਰ ਕਰਕੇ ਓਹਲਾ ਕਰਨਾ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਪੁੱਛਦੇ ਨੇ, ਬਾਬਾ ਬੁੱਢਾ ਸਾਹਿਬ ਜੀ, ਤੁਸੀਂ ਇੱਕ ਸੌ ਤੇਰਾਂ ਸਾਲ ਗੁਰੂ ਨਾਨਕ ਦੇ ਘਰ ਦੀ ਸਿੱਖੀ ਕਮਾਈ ਹੈ ਤੇ ਕੋਈ ਉਪਦੇਸ਼? ਕਹਿੰਦੇ, ਪਾਤਸ਼ਾਹ, ਮੈਂ ਤੇ ਇੱਕ ਨਿਮਾਣਾ ਜਿਹਾ ਸਿੱਖ ਕੀ ਉਪਦੇਸ਼ ਦੇ ਸਕਦਾ ਵਾਂ, ਹਨਾ, ਪਰ ਇੰਨਾ ਜ਼ਰੂਰ ਕਵਾਂਗਾ। ਕਹਿੰਦੇ, ਨਹੀਂ, ਤੁਸੀਂ ਜ਼ਰੂਰ ਕੁਝ ਦੱਸੋ। ਬਾਬਾ ਬੁੱਢਾ ਸਾਹਿਬ ਕਹਿੰਦੇ, ਫਿਰ ਇਹ ਗੱਲ ਸੁਣੋ, ਬਾਣੀ ਪੜੋ, ਨਿਤਨੇਮ ਕਰੋ, ਸੇਵਾ ਕਰੋ, ਸਿਮਰਨ ਕਰੋ, ਸੰਗਤ ਕਰੋ, ਕੁਛ ਮਰਜ਼ੀ ਕਰੋ, ਸਾਰਾ ਕੁਝ ਕਰਕੇ ਇੰਨਾ ਕਹਿ ਦਿਆ ਕਰੋ, ਗੁਰੂ ਨਾਨਕ ਸਾਹਿਬ, ਮੈਂ ਕੁਝ ਨਹੀਂ ਕੀਤਾ, ਜੋ ਕੁਝ ਕਰਵਾਇਆ ਤੁਸੀਂ ਕਰਵਾਇਆ ਮੇਰੇ ਸਿਰ ਤੇ ਹੱਥ ਰੱਖ ਕੇ। ਕਹਿੰਦੇ, ਤੁਸੀਂ ਗੁਰੂ ਨਾਨਕ ਦੇ ਘਰ ਵਿੱਚ ਪ੍ਰਵਾਨ ਹੋ ਜਾਓਗੇ। ਆਹ ਉਪਦੇਸ਼ ਬਾਬਾ ਬੁੱਢਾ ਸਾਹਿਬ ਦਾ ਜਿਹਨੇ ਵੀ ਹਿਰਦੇ 'ਚ ਵਸਾ ਲਿਆ ਨਾ, ਉਹਦੀ ਜ਼ਿੰਦਗੀ ਬੜੀ ਸੌਖੀ ਹੋ ਜਾਏ।